ਜਿੱਥੇ ਮਰਜ਼ੀ Shahzad Bhatti ਆ ਜਾਵੇ, ਜੋ ਮਰਜ਼ੀ ਕਰ ਲਏ, ਮੇਰੇ ਨਾਲ ਸਾਹਮਣੇ ਬਹਿ ਕੇ ਗੱਲ ਕਰੇ, ਇਹਦੇ ਮੈਂ ਚਪੇੜਾਂ ਮਾਰਾਂਗਾ। ਹੁਣ ਵੀ ਮੈਂ ਕਹਿੰਦਾ, ਹੁਣ ਵੀ ਮੈਂ ਚਪੇੜਾਂ ਮਾਰਾਂਗਾ। ਜੇ ਐਡਾ ਕੁ ਦਮ ਹੈ Shahzad Bhatti 'ਚ ਤਾਂ ਨੇਪਾਲ ਆ ਜੇ।
ਪਰ Shahzad Bhatti ਨੇ ਕੀ ਕਹਿੰਦੇ ਇੱਕ ਉਹ ਤੁਹਾਡੇ ਇੰਟਰਵਿਊ ਤੋਂ ਬਾਅਦ, ਜਿਹੜੀ ਤੁਹਾਡੀ ਇੰਟਰਵਿਊ ਹੋਈ ਸੀਗੀ ਵਾਇਰਲ ਹੋਣ ਤੋਂ ਬਾਅਦ, ਇੱਕ ਤੁਹਾਨੂੰ ਕਾਲ ਕੀਤੀ ਸੀ, ਪਰ ਉਹਦੇ ਵਿੱਚ ਉਹਨੇ ਇੰਨੀ ਗੱਲ ਕਹੀ ਹੈ ਕਿ ਅਸੀਂ ਤੁਹਾਡੇ ਨਾਲ ਕੋਈ ਤੁਹਾਡਾ ਕੋਈ ਵੈਰ ਨਹੀਂ ਹੈ ਉਹਦੇ ਨਾਲ। ਉਹਨੇ ਇੰਨੀ ਗੱਲ ਉਸ ਕਾਲ ਦੇ ਵਿੱਚ ਬੋਲੀ ਹੈ ਤੇ ਆਪਣੇ ਉਹਨੇ ਚੈਨਲ ਤੇ ਵੀ ਪਾਈ ਹੈ।
ਬਿਲਕੁਲ, ਮੇਰਾ ਕੋਈ ਫਿਰ ਉਹਨੇ ਮੈਨੂੰ ਕਾਲ ਕਿਉਂ ਕੀਤਾ? ਮੈਨੂੰ ਕਾਲ ਕਰਨ ਦਾ, ਮੈਂ ਕਿਹਾ ਤੂੰ ਗਲਤ ਕਰਦਾ, ਸਾਡੇ ਪੰਜਾਬ ਦਾ ਮਾਹੌਲ ਕਿਉਂ ਖਰਾਬ ਕਰਦਾ, ਸਾਡੇ ਮੁੰਡਿਆਂ ਨੂੰ ਕਿਉਂ ਖਰਾਬ ਕਰਨ ਤੇ ਤੁਲਿਆ ਤੂੰ? ਮੈਂ ਇਹੀ ਕਿਹਾ ਸੀ ਕਿ ਸਾਡੇ ਪੰਜਾਬ ਦਾ ਮਾਹੌਲ ਨਾ ਖਰਾਬ, ਤੂੰ ਆਪਣੇ ਪਾਕਿਸਤਾਨ ਦੇ ਦਾਇਰੇ 'ਚ ਰਹਿ, ਆਪਣੇ ਜੋ ਤੂੰ ਕਰਨਾ ਉੱਥੋਂ ਦਾ ਹਟਾ ਲੈ। ਜਿਹੜੇ ਡਰਾਮੇ ਚੱਲਦੇ ਨੇ ਪਾਕਿਸਤਾਨ, ਜਿਹੜੇ ਡਰਾਮੇ ਕਰਦੇ ਨੇ ਉੱਥੇ, ਉਹ 'ਚ ਬਿਲਕੁਲ ਡਬਲ ਮੀਨਿੰਗ ਗੱਲਾਂ ਚੱਲਦੀਆਂ ਨੇ, ਉਹਨਾਂ ਨੂੰ ਬੰਦ ਕਰਾ ਲਿਓ, ਕਿੱਡੀ ਕੁ ਵੱਡੀ ਗੱਲ ਸੀਗੀ। ਉਹ ਤਾਂ ਬੰਦ ਨਹੀਂ ਕਰਾਈਆਂ ਕਿ ਇਹੀ ਗੱਲ ਕਹੀ ਸੀ ਉਹਨੇ। ਹੁਣ ਮੈਨੂੰ ਕਾਲਾਂ ਉਹੀ ਕਾਲਾਂ ਕਰਾ ਰਿਹਾ, ਤੂੰ ਮਾਫੀ ਮੰਗ ਲੈ। ਮੈਂ ਮਾਫੀ ਨਹੀਂ ਮੰਗਾਂਗਾ, ਤੇ ਮਾਫੀ ਕਿਸ ਗੱਲ ਦੀ ਮੰਗਾਂ? ਮੈਂ ਤਾਂ ਹਾਈਲਾਈਟ ਹੋਰ ਕਰਾਂਗਾ ਇਹਨੂੰ ਕਿ ਇਹ ਬੰਦਾ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਦਾ, ਜਿਹੜੇ ਇਹਦੇ ਸੰਪਰਕ 'ਚ ਪੰਜਾਬ ਪੁਲਿਸ ਉਹਨਾਂ ਨੂੰ ਵੀ ਚੱਕ ਕੇ ਅੰਦਰ ਜੇਲ੍ਹ 'ਚ ਡੱਕੇ।
ਤੇ ਜਦੋਂ ਤੁਹਾਡੀ ਮੇਰੀ ਹੁਣ ਕਾਲ ਹੋਈ ਹੈ, ਲਾਸਟ ਕਾਲ ਹੋਈ ਹੈ ਇੰਟਰਵਿਊ, ਜਦੋਂ ਮੈਂ ਤੁਹਾਡੇ ਕੋਲ ਆ ਰਿਹਾ ਸੀ, ਤੁਸੀਂ ਮੈਨੂੰ ਉਦੋਂ ਵੀ ਕਿਹਾ ਕਿ ਮੈਨੂੰ ਇੱਕ ਕਾਲ ਆਈ ਹੈ ਤੇ ਮੈਂ ਥਾਣੇ ਦੇ ਵਿੱਚ ਬੈਠਾ ਹਾਂ। ਉਦੋਂ ਤੁਹਾਨੂੰ ਕਿਹਦੀ ਕਾਲ ਆਈ ਸੀ?
ਆਹ ਦੇਖੋ, ਮੈਂ ਤੁਹਾਨੂੰ Shahzad Bhatti ਦੇ ਬੰਦੇ ਵੱਲੋਂ ਆਈ ਹੈ।
ਮਹਿਰੋਂ ਵੱਲੋਂ ਕਾਲ ਆਈ ਸੀ ਕਿ Shahzad Bhatti ਦੇ ਬੰਦਿਆਂ ਵੱਲੋਂ?
ਦੇਖੋ ਵੀ ਗਾਲਾਂ ਇਹ ਥੋੜੀ ਹਾਈਟ ਕਰ ਦਿਓ, ਗਾਲਾਂ ਗਾਲਾਂ ਥੋੜੀ।
ਮੈਂ ਡਰਦਾ ਡਰਦਾ ਨਹੀਂ, ਇਕੱਲੇ ਘੁੰਮਦੇ, ਠੀਕ ਹੈ।
ਇਹ Shahzad Bhatti ਦੇ ਬੰਦੇ ਵੱਲੋਂ।
ਠੀਕ ਹੈ, ਜਿੱਥੇ ਮਾਰੇ ਸੀ ਉਹ ਵੀ ਮੈਂ ਹੀ ਮਾਰੇ ਨੇ, ਠੀਕ ਹੈ ਨਾ? ਕਿਹੜਾ ਮਾਰਿਆ ਹੈ? ਉਹ ਜਿਹੜੇ ਤੇਰੇ ਪਿਓ ਨੂੰ ਮਾਰ ਗਿਆ। ਤੂੰ ਦਾ ਕੱਟੂਗੇ, ਤੂੰ ਹਟ ਜਾ, ਤੂੰ ਰਹਿਣ ਦੇ।
ਇਹ ਤੁਹਾਨੂੰ ਹੁਣੇ ਕਾਲ ਆਈ ਹੈ ਨਾ ਉਹਨਾਂ ਦੀ, ਜਦੋਂ ਤੁਹਾਨੂੰ ਜਦੋਂ ਐਸਾ ਕਿ ਤੁਹਾਨੂੰ ਉਹਨਾਂ ਨੇ ਧਮਕੀ ਦਿੱਤੀ ਕਿ ਅੱਜ ਰਾਤ ਹਮਲਾ ਕਰਾਂਗੇ।
ਇਹ ਗ੍ਰਨੇਡ ਹਮਲਾ ਰਾਤ ਦੇ ਕਹਿੰਦੇ ਤੁਹਾਡੇ ਤੇ ਹਮਲਾ ਕਰਨਾ ਹਮਲਾ। ਹਾਂਜੀ ਬਿਲਕੁਲ, ਤੁਹਾਨੂੰ ਹੋਰ ਵੀ ਮੈਂ ਦਿਖਾ ਦਿੰਦਾ ਜਿਹੜੇ ਇਹਦੇ amritpalmehron ਦੇ ਬੰਦਿਆਂ ਵੱਲੋਂ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਉਹ ਕੀ ਕਹਿ ਰਹੇ ਨੇ। ਉਹ ਵੀ ਬਹੁਤ ਹੈਗੀਆਂ ਨੇ ਵੀ ਤੂੰ ਉਹ ਵੀ ਦਿਖਾ ਦਿੰਦਾ, ਇੱਕ ਸੈਕਿੰਡ ਲੱਗੇਗਾ। ਇਹ amritpalmehron ਦੇ, ਇਹ ਵੀ amritpalmehron ਦੇ, ਇਹ ਵੀ ਬੰਦਾ ਬਾਹਰੋਂ ਥ੍ਰੈਟ ਕਰਦਾ।
ਮੈਂ ਕੋਈ ਕੈਮਰਾਮੈਨ ਨੂੰ ਕਹਿਣਾ ਚਾਹੂੰਗਾ ਕਿ ਕੋਲੋਂ ਦਿਖਾਣ ਕਿ ਇਹਨਾਂ ਨੂੰ ਬਾਹਰੋਂ ਤੱਕ ਫੋਨ ਆ ਰਿਹਾ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਕਿ ਤੁਸੀਂ ਉਹਨਾਂ ਖਿਲਾਫ ਗਲਤ ਬੋਲ ਰਹੇ ਹੋ।
ਤੇ ਹੋਰ ਵੀ ਦਿਖਾਉਂਦਾ, ਗਲਤ ਬੋਲ ਰਿਹਾ।
ਤੇ ਜਦੋਂ ਤੁਹਾਨੂੰ ਪਹਿਲੇ ਦਿਨ Shahzad Bhatti ਦੀ ਕਾਲ ਆਂਦੀ ਹੈ ਤੇ ਤੁਹਾਨੂੰ ਕੀ ਲੱਗਦਾ ਸੀਗਾ ਕਿ ਉਹ ਸੱਚੀ ਉਹਨੇ ਕਾਲ ਕੀਤੀ ਹੈ ਕਿ ਕੋਈ ਹੋਰ ਸੀਗਾ?
Shahzad Bhatti ਨੇ ਕਾਲ ਕੀਤੀ ਸੀ ਉਹਨਾਂ ਨੇ। ਉਹਨਾਂ ਨੰਬਰ ਵੀ ਤੁਹਾਨੂੰ ਮੈਂ ਦਿਖਾ ਦਿੰਦਾ। Shahzad Bhatti ਨੇ ਕਾਲ ਕੀਤੀ, ਮੇਰੇ ਕੋਲ ਵੀਡੀਓ ਵੀ ਹੈਗੀ ਵਿਦ ਸਾਰਾ ਕੁਝ ਮੇਰੇ ਕੋਲ, ਉਹਨਾਂ ਨੇ ਆਪ ਔਨ ਰਿਕਾਰਡ।
ਤੇ ਤੁਹਾਨੂੰ ਕੋਈ ਉਹ ਡਰ ਨਹੀਂ ਲੱਗਾ ਕਿ ਮੇਰੀ ਫੈਮਿਲੀ ਨੂੰ ਜਾਂ ਮੈਨੂੰ ਇਹ ਥ੍ਰੈਟ ਕਰ ਸਕਦੇ ਆ?
ਬਈ ਇਹ ਡਰ ਕਿਸ ਗੱਲ ਦਾ ਯਾਰ? ਡਰ ਤਾਂ ਉਸ ਮਾਲਕ ਤੋਂ ਡਰੋ, ਇਹਨਾਂ ਡਰਨ ਬੰਦੇ ਤੋਂ ਯਾਰ। ਇਕੱਲੇ ਨੂੰ ਇਕੱਲਾ ਮੈਂ ਕਹਿੰਦਾ Shahzad Bhatti Nepal ਆ ਜੇ, ਐਡਾ ਕੁ ਦਾਅਵੇਦਾਰ ਹੈਗਾ ਨਾ, ਇਹ ਡਾਊਨ ਬਣਦਾ ਨਾ, ਇਹ ਐਡਾ ਕੁਝ ਨਹੀਂ ਇਹਦੇ ਪੱਲੇ ਅੱਲੇ, ਸਿਰਫ ਇਹਨੂੰ ਦੋ ਤਿੰਨ ਏਜੰਸੀਆਂ ਨੂੰ ਸਪੋਰਟ ਕਰਦੀਆਂ ਨੇ, ਅੱਲੇ ਪੱਲੇ ਕੁਝ ਨਹੀਂ ਇਹਦੇ, ਡਰਨ ਦੀ ਲੋੜ ਨਹੀਂ ਇਹ ਤੋਂ। ਮੈਂ ਕਹਿੰਦਾ ਨੇਪਾਲ ਖੁੱਲਾ ਚੱਲੇ, ਨੇਪਾਲ ਇਹ ਇਕੱਲਾ ਜਾਊਂਗਾ ਮੈਂ ਲੜਨ ਵਾਸਤੇ ਨਾਲ, ਜਿੱਥੇ ਮਰਜ਼ੀ ਲੜਦੇ ਜੇ ਘੁਲ ਦੇ ਵਿੱਚ ਮਰਜ਼ੀ।
ਕਿਉਂਕਿ ਤੁਸੀਂ ਉਹਨੂੰ ਨੇਪਾਲ ਬੁਲਾ ਰਹੇ ਹੋ, ਪਰ ਉਹ ਕਹਿੰਦਾ ਮੈਂ ਇੰਡੀਆ ਨਹੀਂ ਆ ਸਕਦਾ, ਨਾ ਮੈਂ ਉਹ ਉੱਥੇ ਆ ਸਕਦਾ।
ਮੈਂ ਉਹੀ ਦੱਸਦਾ ਨਾ ਕਿ ਨੇਪਾਲ ਆ ਜੇ ਨਾ, ਸੈਂਟਰ ਦੀ ਕੰਟਰੀ ਨੇਪਾਲ ਆ ਜੇ, ਉੱਥੇ ਦਿਖਾਉਣੇ ਤੈਨੂੰ ਫਿਰ ਹੱਥ ਨਾਲ ਹੱਥ ਮਿਲਦੇ।
ਤੁਸੀਂ ਅੱਜ ਵੀ ਉਹਨਾਂ ਨੂੰ ਟਾਰਗੇਟ ਕਰਦੇ ਹੋ ਕਿ ਨੇਪਾਲ ਆ ਕੇ ਉਹ ਮੇਰੇ ਨਾਲ ਲੜ ਲੈ।
ਬਿਲਕੁਲ ਬਈ, ਮੈਂ ਤਾਂ ਹਰ ਗੱਲ 'ਚ ਕਹਿੰਦਾ ਕਿ ਮੈਂ ਨੇਪਾਲ ਆਵੇ, ਜਿੱਦਾਂ ਮੈਂ ਤੁਹਾਨੂੰ ਉਹਦੀ ਲਾਸਟ ਵੀ ਤੁਹਾਨੂੰ ਉਹ ਵੀ ਦਿਖਾਉਂਦਾ ਵੀਡੀਓ ਲਾਸਟ ਵਾਲੀ ਜਿਹੜੀ ਨੇਪਾਲ ਦੀ ਗੱਲ ਕੀ, ਦੇਖੋ ਤੁਹਾਨੂੰ ਉਹ ਵੀ ਸੁਣਾ ਦਿੰਦਾ, ਜਿਹੜੀ ਲਾਸਟ ਸੀ ਨਾ ਇੱਕ ਹੋ ਗਈ ਮੇਰੇ ਕੋਲ, ਉਹ ਵੀ ਦੱਸ। ਮੈਂ ਨੇਪਾਲ ਦੀ ਗੱਲ ਕੀਤੀ ਸੀ, ਮੈਂ ਕਿਹਾ ਨੇਪਾਲ ਆ ਜਾ ਤੇ ਜੇ ਐਡਾ ਕੁ ਦਮ ਹੈ ਨਾ ਤੇਰੇ, ਨੇਪਾਲ ਆ ਜਾ।
ਤੇ ਤੁਹਾਡੇ ਘਰ ਦੇ ਆ, ਤੁਹਾਨੂੰ ਕੋਈ ਉਹ ਕੁਝ ਕਹਿੰਦੇ ਨਹੀਂ ਹੈਗੇ ਕਿ ਤੁਸੀਂ ਆਹ ਚੀਜ਼ਾਂ ਨੂੰ ਕਿਉਂ ਅੱਗੇ ਕਰ ਲੈ ਕੇ ਆ ਰਹੇ ਹੋ?
ਮੈਨੂੰ ਕਿਹਾ ਕਿ ਨੇਪਾਲ ਆ ਜਾ।
ਪੜਵਾਏਗਾ ਮੇਰੇ ਕੋਲ, ਦਫਾ ਜਾਂ ਦੁਬਾਰਾ ਕਾਲ। ਮੇਰੀ ਗੱਲ ਸੁਣ, ਗੱਲ ਸੁਣੀ ਲਾਸਟ, ਠੀਕ ਹੈ?
ਇਹ ਫੋਨ ਕੱਟ ਦੇ ਨਿਕਲ ਗਏ।
ਆਪਣੇ ਬੰਦੇ
ਇਹ ਕੌਣ, ਇਹ ਕਿਹਦਾ ਕਾਲ ਸੀਗਾ?
ਇਹ Shahzad Bhatti,
ਨੇਪਾਲ ਆ ਜਾਣਾ।
ਇਹ ਉਹਦਾ ਆਪਣਾ ਕਾਲ ਸੀਗਾ?
ਇਹ Shahzad Bhatti ਦਾ ਕਾਲ ਸੀਗਾ। ਇਹ ਸ਼ਹਿਜ਼ਾਦ ਕਾਲਾਂ ਬਾਈ ਜੀ ਲਾਈਨ ਲੱਗੀ ਵੀ।
ਬਾਕੀ ਹੱਲੇ ਵੀ ਤੁਹਾਨੂੰ ਕਾਲਾਂ ਆ ਰਹੀਆਂ ਉਹਨਾਂ ਦੀਆਂ,
ਪਾਕਿਸਤਾਨ ਦੀ ਗੱਲ ਕਰੀਏ, ਪਾਕਿਸਤਾਨ ਤੋਂ, ਇੱਥੋਂ ਇੰਡੀਆ ਤੋਂ ਵੀ ਬਹੁਤ ਕਾਲਾਂ ਕਰਦੇ ਮੁੰਡੇ ਨਾ ਪੰਜਾਬੀ, ਕਿ Shahzad Bhatti ਨਾਲ ਤੇ ਮਾੜਾ ਕਿਤੇ ਤੇਰੇ ਨਾਲ ਇਲਜ਼ਾਮ, ਅੱਜ ਦੀ ਕਹਿੰਦਾ ਤੇਰੀ ਰਾਤ ਇਲਜ਼ਾਮ ਬੁਰਾ, ਤੇਰੇ ਘਰੇ ਅੱਜ ਗ੍ਰਨੇਡ ਹਮਲਾ ਹੋਵੇਗਾ।
ਤੇ ਤੁਹਾਨੂੰ ਡਰ ਨਹੀਂ ਲੱਗਦਾ ਇਸ ਚੀਜ਼ ਨੂੰ?
ਬਾਈ ਯਾਰ ਡਰ ਕਾਹਦਾ, ਮੈਂ ਤਾਂ ਪੁਲਿਸ ਨੂੰ ਪ੍ਰਸ਼ਾਸਨ ਦੇ ਧਿਆਨ ਚ ਲਿਆਂਦਾ, ਪੁਲਿਸ ਸਾਡਾ ਸਾਥ ਦੇ ਰਹੀ ਹੈ, ਸਹਿਯੋਗ ਦੇ ਰਹੀ ਹੈ, ਇਹ ਤੋਂ ਉੱਪਰ ਕੀ ਕਰ ਸਕਦੇ ਅਸੀਂ? ਬਾਕੀ ਪੁਲਿਸ ਪੂਰਾ ਪੂਰਾ ਸਪੋਰਟ ਕਰ ਰਹੀ ਹੈ ਜੀ ਪੁਲਿਸ, ਇਹ ਨਹੀਂ ਕਿ ਨਹੀਂ ਕਰੀ, ਪੂਰਾ ਪੁਲਿਸ ਇਸ ਟਾਈਮ ਪੂਰੀ ਸਪੋਰਟ ਕਰਦੀ ਹੈ।
ਪੁਲਿਸ ਨਾਲ ਹੈ ਤੁਹਾਡੇ, ਕੋਈ ਪੁਲਿਸ ਸਪੋਰਟ ਕਰ ਰਹੀ ਹੈ? ਤੇ ਤੁਹਾਨੂੰ ਕੀ ਲੱਗਦਾ ਕਿ ਆਹ ਚੀਜ਼ ਕਦੋਂ ਜਾ ਕੇ ਬੰਦ ਹੋਏਗੀ, ਅੰਮ੍ਰਿਤਪਾਲ ਸਿੰਘ ਮਹਿਰੋਂ ਵਾਲੀ ਤੇ Shahzad Bhatti ਵਾਲੀ? ਕਿਉਂਕਿ Shahzad Bhatti ਨੇ ਆਪਣੇ ਵੀਡੀਓ ਦੇ ਵਿੱਚ ਕਿਹਾ ਹੈ ਕਿ ਮੇਰਾ ਇਸ ਬੰਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਪਰ ਇਹ ਬੰਦਾ ਬੋਲਿਆ ਮੈਂ ਟੈਸਟ ਕਰਕੇ ਆਇਆ। ਬਟ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਹੈ, ਉਹਦਾ ਕੇਸ ਸ਼ਰੇਆਮ ਚੱਲ ਰਿਹਾ ਕਿ ਉਹਨੇ ਇੱਕ ਕੁੜੀ ਦਾ ਮਰਡਰ ਕੀਤਾ ਤੇ ਹਾਲੇ ਤੱਕ ਉਹ ਅਰੈਸਟ ਨਹੀਂ ਹੋਇਆ।
ਬਾਈ ਜੀ ਦੇਖੋ, ਪੁਲਿਸ ਆਪਣਾ ਕੰਮ ਕਰ ਰਹੀ ਹੈ। 2-3 ਦਿਨ ਬਾਅਦ ਇੱਕ ਪ੍ਰੈਸ ਕਾਨਫਰੰਸ ਕਰਾਂਗੇ, ਹੋ ਸਕੇ ਕੱਲ੍ਹ ਜਾਂ ਪਰਸੋਂ, ਉਹ 'ਚ ਅਸੀਂ ਪੋਸਟਰ ਜਾਰੀ ਕਰਾਂਗੇ ਅੰਮ੍ਰਿਤਪਾਲ ਮਹਿਰੋਂ ਜੀ ਦਾ ਇਨਾਮ ਰੱਖਿਆ ਜਾਊਗਾ ਲੱਖ ਰੁਪਏ 50, ਜਿਹੜੇ ਦੱਸਣ ਵਾਲੇ ਨੂੰ ਉਹਨੂੰ ਗੁਪਤ ਸੂਚਨਾ ਦੱਸੀ ਜਾਏਗੀ ਉਹਦੀ ਤੇ ਇਨਾਮ ਦਿੱਤਾ ਜਾਏਗਾ 50 ਤੇ ਲੱਖ ਹਜ਼ਾਰ ਰੁਪਏ ਉਹਨੂੰ ਇਨਾਮ ਦਿੱਤਾ ਜਾਊਗਾ ਜਿਹੜਾ ਸਾਨੂੰ ਦੱਸੂਗਾ ਵੀ ਕਿੱਥੇ ਦੁਬਈ 'ਚ ਕਿਹੜੀ ਸਿਟੀ 'ਚ ਬੈਠਾ, ਕਿੱਥੇ ਇਸ ਟਾਈਮ।
ਤੁਹਾਨੂੰ ਇੱਕ ਪ੍ਰੈਸ ਕਾਨਫਰੰਸ ਚਲਦੀ ਕਾਲ ਤੇ ਵੀ ਤੁਹਾਨੂੰ ਕਾਲ ਆਈ ਸੀ, ਜਿਹਦੇ ਵਿੱਚ ਬੰਦੇ ਨੇ ਕਿਹਾ ਸੀ ਆਪਣੀ ਲੋਕੇਸ਼ਨ ਭੇਜ ਕਿ ਮੈਂ ਉੱਥੇ ਆਣਾ, ਉਹ ਆਇਆ ਸੀ ਉਸ ਤੋਂ ਬਾਅਦ?
ਬਾਈ ਨਹੀਂ, ਉਹ ਫੋਨ ਕਰਦੇ ਨੇ, ਉਹ ਤਕਰੀਬਨ ਲੱਗੇ ਉਹ ਆਪਣੇ ਟਾਰਗੇਟ ਤੇ ਇਹਦੀ ਲੋਕੇਸ਼ਨ ਲੱਭਣ, ਇਸ ਟਾਈਮ ਪੂਰਾ ਹੱਥ ਪੱਲਾ ਮਾਰ ਰਹੇ ਨੇ ਵੀ ਕਿੱਥੇ ਆ ਕਿੱਥੇ ਨਹੀਂ। ਬਾਕੀ ਜਦੋਂ ਬ੍ਰਦਰ ਮਰਨਾ ਤਾਂ ਉਸ ਟਾਈਮ ਤਾਂ ਮਰਨਾ, ਜਦੋਂ ਜਿਹਦੀ ਲਿਖੀ ਉਹਨੇ ਭੋਗ ਕੇ ਚਲਾ ਜਾਣਾ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਕੇਸ ਹੁਣ ਕਿਤੇ ਹੋਰ ਦੀ ਹੋਰ ਪਹੁੰਚ ਗਿਆ ਹੈ ਤੇ ਸਿਮਰਨਜੀਤ ਸਿੰਘ ਮਾਨ ਜੋ ਹੱਲੇ ਵੀ ਇੱਥੇ ਆਪਣੇ ਨਾਲ ਖੜੇ ਨੇ, ਉਹ ਕਹਿੰਦੇ ਕਿ ਮੈਂ ਬਿਲਕੁਲ ਇਕੱਲਾ ਘੁੰਮਦਾ, ਮੈਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ, ਕਿਉਂਕਿ ਉਹ ਕਹਿੰਦੇ ਮੈਂ ਇਸ ਚੀਜ਼ ਨੂੰ ਲੈ ਕੇ ਗਲਤ ਨਹੀਂ ਹੈਗਾ। ਤੁਸੀਂ ਸੀਗੇ Punjab Nation TV ਦੇ ਨਾਲ। Thank you.